ਸਤਿ ਸ਼੍ਰੀ ਅਕਾਲ, ਮੈਂ ਹਾਂ ਰਮਨਦੀਪ, ਤੁਸੀਂ Dastak ਵੇਖ ਸੁਣ ਰਹੇ ਹੋ। ਤੁਹਾਡਾ ਸਾਰਿਆਂ ਦਾ ਇਸ ਐਪੀਸੋਡ ਦੇ ਵਿੱਚ ਵੀ ਬਹੁਤ-ਬਹੁਤ ਸਵਾਗਤ। ਪਿਛਲੇ ਦਿਨੀ ਜਿੰਨਾ ਟੌਪਿਕਸ ਤੇ ਆਪਾਂ ਗੱਲ ਕੀਤੀ, ਉਹਦੇ ਵਿੱਚ ਆਪਣੀ ਕੁਛ ਇੱਕ ਤਾਂ ਜਿਹੜੇ ਨੁਸਖੇ ਸੀਗੇ, ਟੋਟਕੇ ਸੀਗੇ, ਉਹ ਆਪਣੀ ਸਿਹਤ ਨੂੰ ਲੈ ਕੇ ਸੀਗੇ, ਹਨਾ, ਕਿ ਅਸੀਂ ਵਾਧੂ ਫੈਟ ਹੈ ਉਹ ਕਿਵੇਂ ਘੱਟ ਕਰਨੀ ਆ ਤੇ ਉਹਦੇ ਲਈ ਸਾਨੂੰ ਕਿਹੜੀਆਂ-ਕਿਹੜੀਆਂ ਚੀਜ਼ਾਂ ਦਾ ਇਸਤੇਮਾਲ ਕਰਨਾ ਚਾਹੀਦਾ, ਜਿਹੜੀ ਸਾਡੀ ਘਰ ਦੀ ਰਸੋਈ ਹੈ ਉਹਦੇ ਵਿੱਚ ਹੀ ਪਈਆਂ ਹੋਈਆਂ ਚੀਜ਼ਾਂ ਦਾ। ਤੇ ਇਸੇ ਤਰ੍ਹਾਂ ਆਪਾਂ ਕੁਛ ਇੱਕ ਗੱਲਾਂ ਕੀਤੀਆਂ ਸੀ ਕਿ ਆਪਦੇ ਚਿਹਰੇ ਨੂੰ ਖੂਬਸੂਰਤ ਕਿਵੇਂ ਬਣਾਈਏ ਘਰੇ ਪਈਆਂ ਚੀਜ਼ਾਂ ਦੀ ਵਰਤੋਂ ਨਾਲ। ਉਹਦੇ 'ਚ ਬੜਾ ਕੁਛ ਐਸਾ ਜੋ ਆਰਾਮ ਨਾਲ ਸਾਡੀ ਰਸੋਈ ਦੇ ਵਿੱਚ ਮਿਲ ਜਾਂਦਾ ਤੇ ਅਸੀਂ ਉਹਨਾਂ ਚੀਜ਼ਾਂ ਨੂੰ ਇੱਕ ਐਕਿਊਰੇਟ ਜਿਵੇਂ ਉਹਦੇ ਨਾਲ ਮਾਤਰਾ ਨਾਲ, ਹੈ ਨਾ, ਉਹਦਾ ਇੱਕ ਢੰਗ ਹੁੰਦਾ, ਉਹਦੇ ਨਾਲ ਬਣਾ ਕੇ ਅਸੀਂ ਕਿਵੇਂ ਉਹਨੂੰ ਵਰਤ ਸਕਦੇ ਹਾਂ ਤੇ ਚਿਹਰੇ 'ਤੇ ਆਪਾਂ ਲਾ ਸਕਦੇ ਹੈਗੇ ਹਾਂ, ਹੈ ਨਾ। ਤੇ ਮੈਂ ਨਾ ਕਿਸੇ ਨਾਲ ਅੱਜ ਗੱਲ ਕਰ ਰਹੀ ਸੀਗੀ ਤੇ ਉਹ ਮੈਨੂੰ ਦੱਸ ਰਹੇ ਸੀਗੇ ਕਿ ਵੀ ਕੁਛ ਦਿਨਾਂ ਤੋਂ ਆਪਦੇ ਕਿਸੇ ਫੈਮਿਲੀ ਮੈਂਬਰ ਦੀ ਗੱਲ ਕਰ ਰਹੇ ਸੀ ਕਿ ਉਹ ਨਾ ਬਹੁਤ ਉਦਾਸੀਆਂ ਜਿਹੀਆਂ ਗੱਲਾਂ ਕਰਦੇ ਆ ਤੇ ਕਦੇ ਤਾਂ ਕਹਿੰਦੇ ਮੈਨੂੰ ਭੁੱਖ ਬਿਲਕੁਲ ਨਹੀਂ ਲੱਗੀ ਤੇ ਕਦੇ ਲੋੜੋਂ ਵੱਧ ਖਾ ਲੈਂਦੇ ਆ। ਤੇ ਇਸ ਤਰ੍ਹਾਂ ਦੀਆਂ ਹੋਰ ਵੀ ਕਈ ਸਾਰੀਆਂ ਉਹਨਾਂ ਨੇ ਮੈਨੂੰ ਸਿੰਪਟਮਸ ਦੱਸੇ। ਤਾਂ ਮੈਨੂੰ ਲੱਗਿਆ ਕਿ ਜਦੋਂ ਅਸੀਂ ਸੈਲਫ ਕੇਅਰ ਕਰਦੇ ਹਾਂ, ਹਨਾ, ਸੈਲਫ ਕੇਅਰ ਦੇ ਵਿੱਚ ਹੋਰ ਵੀ ਬਹੁਤ ਸਾਰੀਆਂ ਗੱਲਾਂ ਆ ਜਾਂਦੀਆਂ, ਜਿਹਦੇ 'ਚ ਅਸੀਂ ਆਪਦੀ ਸੋਚਣ ਸ਼ਕਤੀ, ਆਪਦਾ ਮਹਿਸੂਸ ਕਰਨ ਦਾ ਜਿਹੜਾ ਢੰਗ ਹੈਗਾ, ਉਹਦੇ ਵਿੱਚ ਜੇ ਉਹ ਨੈਗੇਟਿਵ ਹੋ ਰਿਹਾ ਤਾਂ ਉਹਨੂੰ ਅਸੀਂ ਪੋਜ਼ੀਟਿਵ 'ਚ ਕਿਵੇਂ ਬਦਲ ਸਕਦੇ ਹਾਂ ਤੇ ਕਿਵੇਂ ਅਸੀਂ ਆਪਣੇ ਆਪ ਨੂੰ ਆਪ ਹੀ ਠੀਕ ਕਰ ਸਕਦੇ ਹਾਂ। ਕਿਸੇ ਡਾਕਟਰ ਦੀ ਮੈਂ ਗੱਲਬਾਤ ਸੁਣ ਰਹੀ ਸੀਗੀ, ਮੈਂ ਉਹਨਾਂ ਨੂੰ ਮਿਲੀ, ਕਾਫੀ ਸਾਰੇ ਮੇਰੇ ਸਵਾਲ ਸੀਗੇ, ਉਹ ਵੀ ਮੈਂ ਉਹਨਾਂ ਨਾਲ ਕੀਤੇ ਤੇ ਉਹਨਾਂ ਨੇ ਹੋਰ ਵੀ ਮੈਨੂੰ ਬੜੀਆਂ ਸਾਰੀਆਂ ਗੱਲਾਂ ਦੱਸੀਆਂ, ਕਿਉਂਕਿ ਉਹਨਾਂ ਕੋਲ ਉਸ ਤਰ੍ਹਾਂ ਦੇ ਹੀ ਪੇਸ਼ੈਂਟ ਆਉਂਦੇ ਆ। ਤਾਂ ਫਿਰ ਮੈਨੂੰ ਲੱਗਿਆ ਕਿ ਅੱਜ ਆਪਾਂ ਇਸੇ ਹੀ ਟੌਪਿਕ 'ਤੇ ਗੱਲ ਕਰੀਏ। ਉਹਨਾਂ ਨੇ ਉਹਦੇ ਛੋਟੇ-ਛੋਟੇ ਜਿਹੇ ਇਲਾਜ ਦੱਸੇ ਆ ਜੇ ਸਾਨੂੰ ਕਿਸੇ ਵੀ ਕਿਸਮ ਦੀ ਇਸ ਤਰ੍ਹਾਂ ਦੀ ਮਾਨਸਿਕ ਸਮੱਸਿਆ ਆਉਂਦੀ ਹੈ। ਪਹਿਲੀ ਗੱਲ ਤਾਂ ਨਾ ਅਸੀਂ ਇਹ ਸਾਡੇ ਲਈ ਜਾਣ ਲੈਣਾ ਜ਼ਰੂਰੀ ਆ ਕਿ ਮਾਨਸਿਕ ਸਮੱਸਿਆ ਕਿਹੜੀ ਕੰਡੀਸ਼ਨ ਦੇ ਵਿੱਚ ਅਸੀਂ ਕਹਿ ਸਕਦੇ ਹਾਂ ਕਿ ਹੁਣ ਸਾਨੂੰ ਕੋਈ ਨਾ ਕੋਈ ਸਮੱਸਿਆ, ਸਾਨੂੰ ਜਾਂ ਸਾਡੇ ਘਰ ਦੇ ਕਿਸੇ ਹੋਰ ਜੀਅ ਨੂੰ। ਜੇ ਕੋਈ ਤੁਹਾਡੇ ਘਰ ਦਾ ਜੀਅ ਜਾਂ ਤੁਸੀਂ ਆਪ, ਹੈ ਨਾ, ਜ਼ਿਆਦਾ ਸੋਚ ਰਹੇ ਹੋ ਕਿਸੇ ਵੀ ਗੱਲ ਨੂੰ ਲੈ ਕੇ, ਓਵਰਥਿੰਕ ਕਰ ਰਹੇ ਹੋ, ਵਾਰ-ਵਾਰ ਉਹੀ ਚੀਜ਼ ਤੁਹਾਡੇ ਧਿਆਨ 'ਚ ਆ ਰਹੀ ਹੈ, ਤਾਂ ਉਹ ਵੀ ਇੱਕ ਤਰ੍ਹਾਂ ਦੀ ਤੁਹਾਡੀ ਮੈਂਟਲ ਜਿਹੜਾ ਸਟ੍ਰੈਸ ਵਧਿਆ ਹੋਇਆ ਕਹਿ ਲਓ, ਉਹਨੂੰ ਵੀ ਅਸੀਂ ਇੱਕ ਮਾਨਸਿਕ ਸਮੱਸਿਆ ਦੀ ਦਾ ਨਾਂ ਹੀ ਆਪਾਂ ਦੇਵਾਂਗੇ, ਹੈ ਨਾ। ਤਾਂ ਉਹਨੂੰ ਇਗਨੋਰ ਨਹੀਂ ਕਰਨਾ ਚਾਹੀਦਾ, ਕਿਸੇ ਵੀ ਤਰੀਕੇ ਉਹਦਾ ਹੱਲ ਲੱਭਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਇੱਕ ਤਾਂ ਇਹ ਸਿੰਪਟਮਸ ਹੈ। ਇੱਕ ਹੈਗੇ ਆ ਉਹਦੇ ਲੱਛਣ ਕਿ ਜੇ ਤੁਹਾਨੂੰ ਅਚਾਨਕ ਭੁੱਖ ਜ਼ਿਆਦਾ ਲੱਗਣ ਲੱਗ ਪਵੇ, ਤੁਸੀਂ ਦੋ ਫੁਲਕਿਆਂ ਦੀ ਥਾਂ 'ਤੇ ਚਾਰ ਖਾ ਲੈਂਦੇ ਹੋ, ਪੰਜ ਖਾ ਲੈਂਦੇ ਹੋ, ਥੋੜ੍ਹੀ ਦੇਰ ਬਾਅਦ ਫਿਰ ਤੁਹਾਨੂੰ ਲੱਗਦਾ ਕਿ ਮੈਂ ਕੁਛ ਖਾਵਾਂ। ਇਹ ਵੀ ਡਿਪਰੈਸ਼ਨ ਦੀ, ਕਿਉਂਕਿ ਡਿਪਰੈਸ਼ਨ ਵੀ ਦਿਮਾਗੀ ਸਮੱਸਿਆ ਹੀ ਹੈ, ਤਾਂ ਇਹ ਵੀ ਉਹਦਾ ਹੀ ਇੱਕ ਹੈਗਾ ਸਿੰਪਟਮ ਹੈਗਾ। ਅਤੇ ਜਾਂ ਫਿਰ ਸਾਨੂੰ ਭੁੱਖ ਬਿਲਕੁਲ ਹੀ ਨਹੀਂ ਲੱਗਦੀ। ਆਪਾਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਆਪਾਂ ਜੇ ਨਾ ਖਾਈਏ ਜ਼ਬਰਦਸਤੀ ਤਾਂ ਆਪਾਂ ਨੂੰ ਤਾਂ ਵੀ ਚੱਲਦਾ, ਕਿਉਂਕਿ ਭੁੱਖ ਮਹਿਸੂਸ ਹੋਣੋਂ ਹਟ ਜਾਂਦੀ ਹੈ। ਇੱਕ ਤਾਂ ਇਹ ਮੁੱਖ ਲੱਛਣ ਹੋ ਗਈ। ਦੂਜੀ ਜਿਹੜੀ ਮੈਂ ਗੱਲ ਕੀ ਹੈ ਕਿ ਓਵਰਥਿੰਕ ਕਰਨਾ, ਬਿਨਾਂ ਗੱਲ ਤੋਂ ਕਰਨਾ। ਇੱਕ ਨਾ ਓਵਰਥਿੰਕ ਦਾ ਇਹ ਹੈਗਾ, ਤੁਸੀਂ ਅਜ਼ਮਾ ਕੇ ਦੇਖਿਓ, ਮਤਲਬ ਧਿਆਨ ਦਿਓ ਤੁਸੀਂ ਇਸ ਗੱਲ ਨੂੰ, ਜੇ ਤੁਸੀਂ ਓਵਰਥਿੰਕ ਕਰ ਰਹੇ ਹੋ ਇਹ ਵੀ ਪੋਜ਼ੀਟਿਵ ਨਹੀਂ ਹੋਊਗੀ, ਉਹ ਉਹ ਹਮੇਸ਼ਾ ਨੈਗੇਟਿਵ ਹੋਊਗੀ। ਪੋਜ਼ੀਟਿਵ ਓਵਰਥਿੰਕ ਕਰਨਾ ਤਾਂ ਚੰਗੀ ਗੱਲ ਹੈ, ਜੇ ਆਪਾਂ ਫਿਊਚਰ ਪਲਾਨ ਕਰੀਏ ਕਿ ਆਉਂਦੇ ਸਾਲ ਤੱਕ ਮੈਂ ਆਹ ਕਰ ਲੈਣਾ, ਮੈਂ ਆਹ ਅਚੀਵ ਕਰ ਲੈਣਾ, ਮੈਂ ਆਪਦੇ ਬਿਜ਼ਨਸ ਨੂੰ ਇੰਨਾ ਵਧਾ ਲੈਣਾ, ਇਹਦੇ ਬਾਰੇ ਵਾਰ-ਵਾਰ ਸੋਚੀਏ, ਇਹਦੇ 'ਤੇ ਕੰਮ ਕਰੀਏ, ਇਹ ਤਾਂ ਹੋ ਗਈ ਗੁੱਡ ਵੇ 'ਚ, ਚਲੋ ਇਹਨੂੰ ਆਪਾਂ ਗਲਤ ਵੀ ਨਹੀਂ ਕਹਿ ਸਕਦੇ, ਹੈ ਨਾ। ਓਵਰਥਿੰਕ ਜਿਹੜੀ ਨੈਗੇਟਿਵ, ਜ਼ਿਆਦਾਤਰ ਨੈਗੇਟਿਵ ਹੀ ਹੁੰਦੀ ਹੈ ਕਿ ਆਹ ਨਾ ਹੋ ਜੇ, ਉਹ ਨਾ ਹੋ ਜੇ, ਐ ਨਾ ਹੋ ਜੇ, ਜਾਂ ਮੇਰੇ ਨਾਲ ਦਾ ਫਲਾਨੇ ਨੂੰ ਆਹ ਪ੍ਰੋਬਲਮ ਆ ਗਈ, ਮੈਨੂੰ ਨਾ ਆ ਜੇ, ਜਾਂ ਉਹ ਮੰਨ ਲਓ ਕਿਸੇ ਦੀ ਡੈਥ ਹੋ ਜਾਂਦੀ ਹੈ ਬਜ਼ੁਰਗ ਦੀ, ਤੁਹਾਨੂੰ ਲੱਗਦਾ ਉਹ ਚਲਾ ਗਿਆ, ਹੁਣ ਮੇਰੀ ਵਾਰੀ ਹੈ। ਮਤਲਬ ਇਹ ਫਜ਼ੂਲ ਹੁੰਦੀਆਂ, ਬੇਸਲੈਸ ਜਿਹੀਆਂ ਅਸੀਂ ਇਹ ਹੁੰਦੀਆਂ ਸੋਚਾਂ ਜਿਹੜੀਆਂ ਅਸੀਂ, ਪਰ ਸਾਡਾ ਵੱਸ ਨਹੀਂ ਹੁੰਦਾ, ਹੈ ਨਾ। ਉਹ ਅਸੀਂ ਪਤਾ ਨਹੀਂ ਕਿਉਂ ਵਾਰ-ਵਾਰ ਉਹਨੂੰ ਰਿਪੀਟ ਕਰਦੇ ਰਹਿੰਦੇ ਹਾਂ ਅਤੇ ਆਪਦੇ ਦਿਮਾਗ 'ਤੇ ਇੱਕ ਪ੍ਰੈਸ਼ਰ ਜਿਹਾ ਪਾ ਲੈਂਦੇ ਹਾਂ ਨਾ, ਤਾਂ ਫਿਰ ਉਸ ਤੋਂ ਬਾਅਦ ਜਿਹੜੀ ਅਗਲੀ ਸਟੇਜ ਆ ਉਹ ਤੁਹਾਨੂੰ ਡਿਪਰੈਸ਼ਨ 'ਚ ਵੀ ਲੈ ਜਾਂਦੀ ਆ। ਇਹ ਸ਼ੁਰੂਆਤੀ ਲੱਛਣ ਹੁੰਦੇ ਨੇ। ਅਤੇ ਬਸ ਇਹੀ, ਜੇ ਮੈਂ ਸੱਚ ਆਪਣੀ ਇੱਕ ਗੱਲ ਮੈਂ ਤੁਹਾਡੇ ਨਾਲ ਸਾਂਝੀ ਕਰਨੀ ਹੈ, ਬੈਕ ਇਨ ਟਾਈਮ ਤਕਰੀਬਨ ਵੀਹ ਜਾਂ ਪੱਚੀ ਸਾਲ ਪਹਿਲਾਂ ਕਹਿ ਲਓ, ਹੈ ਨਾ, ਮੈਨੂੰ ਉਦੋਂ ਇਸ ਤਰ੍ਹਾਂ ਦਾ ਕੁਛ ਮਹਿਸੂਸ ਹੁੰਦਾ ਸੀ। ਪਰ ਉਦੋਂ ਡਿਪਰੈਸ਼ਨ ਜਾਂ ਕੁਛ ਇਸ ਤਰ੍ਹਾਂ ਦਾ ਆਪਾਂ ਨੂੰ ਆਪਾਂ ਸੁਣਿਆ ਹੀ ਨਹੀਂ ਸੀ ਵੀ ਇਹ ਡਿਪਰੈਸ਼ਨ ਹੈ ਜੀ, ਇਹ ਤਾਂ ਹੁਣ ਚੱਲ ਪਈ ਬਿਮਾਰੀ, ਹੈ ਨਾ, ਹਰ ਦੂਜੇ ਬੰਦੇ ਨੂੰ ਡਿਪਰੈਸ਼ਨ ਹੋ ਰਿਹਾ। ਪਰ ਉਦੋਂ ਉਹਦਾ ਕਾਰਨ ਕੀ ਸੀ ਉਹ ਨਹੀਂ ਮੈਨੂੰ ਵੀ ਨਹੀਂ ਸਮਝ ਆਇਆ। ਮੈਂ ਸਾਡੇ ਫੈਮਿਲੀ ਡਾਕਟਰ ਨੂੰ ਵੀ ਮਿਲੀ ਤਾਂ ਉਹਨਾਂ ਨੇ ਮੈਨੂੰ ਕਿਹਾ ਕਿ ਤੁਸੀਂ ਪਾਠ ਕਰਿਆ ਕਰੋ, ਰਿਲੈਕਸ ਰਹੋ, ਕੋਈ ਵੀ ਸੋਚਣਾ ਨਹੀਂ, ਟੈਨਸ਼ਨ ਨਹੀਂ ਲੈਣੀ। ਪਰ ਉਹਦੇ ਜਿਹੜੇ ਉਹਦੇ 'ਚ ਕੀ ਸੀ ਕਿ ਨਾ ਤਾਂ ਮੈਨੂੰ ਉਦੋਂ ਟਾਈਮ ਦਾ ਅੰਦਾਜ਼ਾ ਰਹਿੰਦਾ ਸੀ। ਮੰਨ ਲਓ ਹੁਣ ਜਿਵੇਂ ਆਪਾਂ ਬੈਠੇ ਹੁਣ ਜਿਵੇਂ ਮੈਂ ਬੈਠੀ ਹਾਂ, ਮੈਨੂੰ ਪਤਾ ਕਿ ਇਸ ਵੇਲੇ ਸ਼ਾਮ ਦੇ ਸਾਢੇ ਕੁ ਪੰਜ ਵਜੇ ਆ, ਹੈ ਨਾ, ਮੈਨੂੰ ਅੰਦਾਜ਼ਾ ਹੈਗਾ ਕਿ ਅੱਠ ਕੁ ਵਜੇ ਤੱਕ ਆਪਾਂ ਖਾਣਾ ਬਣਾ ਲੈਣਾ। ਅਤੇ ਪਰ ਉਸ ਵੇਲੇ ਮੈਨੂੰ ਕੋਈ ਅੰਦਾਜ਼ਾ ਨਹੀਂ ਸੀ ਕਿ ਹੁਣ ਨੌ ਵਜੇ ਆ ਸਵੇਰ ਦੇ ਜਾਂ ਦਸ ਵਜੇ ਆ ਜਾਂ ਕੀ ਟਾਈਮ ਹੈ, ਜਾਂ ਮੈਂ ਕਿਹੜਾ ਕੰਮ ਕਿੰਨੇ ਟਾਈਮ 'ਚ ਕਰਨਾ। ਜੇ ਮੈਂ ਨਹਾਉਣ ਜਾਂਦੀ ਤਾਂ ਮੈਂ ਉੱਥੇ ਕਈ ਵਾਰ ਜ਼ਿਆਦਾ ਟਾਈਮ ਲਾ ਆਉਣਾ, ਮੈਨੂੰ ਕੋਈ ਟਾਈਮ ਦਾ ਨਾ ਪਤਾ।
ਗਰਮ ਪਾਣੀ ਦਾ ਮਹਿਸੂਸ ਹੀ ਨਹੀਂ ਹੁੰਦਾ ਸੀ, ਬਹੁਤ ਜ਼ਿਆਦਾ ਗਰਮ ਪਾਣੀ ਪਿੰਡੇ 'ਤੇ ਪਾ ਲੈਣਾ, ਪਤਾ ਵੀ ਹੁੰਦਾ ਸੀ ਕਿ ਗਰਮ ਹੈ ਪਰ ਉਹ ਗਰਮ ਲੱਗਦਾ ਨਹੀਂ ਸੀ। ਜ਼ਿਆਦਾ ਮਿਰਚ ਵਾਲਾ ਤਿੱਖਾ ਖਾ ਲੈਣਾ, ਉਹਦਾ ਨਹੀਂ ਸੀ ਮਹਿਸੂਸ ਹੁੰਦਾ ਕਿ ਮੈਂ ਇਹ ਕਿਉਂ ਖਾ ਰਹੀ ਹਾਂ ਜਾਂ ਮੈਨੂੰ ਸੜ ਰਹੀ ਹੈ ਮੇਰੀ ਜੀਭ ਅਤੇ ਮੈਂ ਫਿਰ ਵੀ ਖਾਈ ਜਾ ਰਹੀ ਹਾਂ। ਮਤਲਬ ਇੱਦਾਂ ਦੇ ਸੀਗੇ ਲੱਛਣ। ਅਤੇ ਪਰ ਮੈਨੂੰ ਇਹ ਫੀਲ ਹੁੰਦਾ ਸੀ ਕਿ ਇਹ ਨੋਰਮਲ ਨਾਲੋਂ ਹਟ ਕੇ ਹੈ। ਤਾਂ ਮੈਂ ਆਪਦੇ ਮਦਰ ਨੂੰ ਕਹਿਣਾ, ਇੱਥੇ ਨਾ ਮੱਥੇ ਦੇ ਵਿਚਾਲੇ ਮੈਂ ਕਹਿਣਾ ਵੀ ਮੰਮੀ ਮੈਨੂੰ ਇੱਦਾਂ ਲੱਗਦਾ ਵੀ ਇੱਥੇ ਕੁਛ ਫਸਿਆ ਹੋਇਆ ਅਤੇ ਉਹ ਕਿਵੇਂ ਠੀਕ ਹੋਊਗਾ। ਅਤੇ ਉਹ ਕ ਉਹਨਾਂ ਨੂੰ ਵੀ ਸਮਝ ਨਹੀਂ ਸੀ ਆਉਂਦੀ, ਉਹ ਵਿਚਾਰੇ ਆਪਦਾ ਮਾੜਾ ਮੋਟਾ ਜਿਹਾ ਜਿੱਦਾਂ ਹੈ ਨਾ ਹੁੰਦਾ, ਮੰਮੀਆਂ ਵਿਚਾਰੀਆਂ ਹੋਰ ਵੀ ਕੋਈ ਗੱਲ ਨਹੀਂ, ਠੀਕ ਹੈ, ਕੁਛ ਨਹੀਂ ਹੈ, ਹੈ ਨਾ। ਤਾਂ ਇੱਕ ਦਿਨ ਫਿਰ ਮੈਂ ਰੋਣ ਲੱਗ ਗਈ, ਮੈਂ ਕਿਹਾ ਵੀ ਨਹੀਂ ਮੈਨੂੰ ਤਾਂ ਕੁਛ ਹੋ ਰਿਹਾ, ਵੀ ਮੈਨੂੰ ਡਾਕਟਰ ਦੇ ਲੈ ਕੇ ਜਾਓ। ਅਤੇ ਚਲੋ ਉਹਨਾਂ ਨੇ ਮੇਰੀ ਤਸੱਲੀ ਲਈ ਫੈਮਿਲੀ ਡਾਕਟਰ ਕੋਲ ਅਸੀਂ ਚਲੇ ਗਏ, ਤਾਂ ਉਹਨਾਂ ਨੂੰ ਮੈਂ ਦੱਸਿਆ। ਉਹਨਾਂ ਨੇ ਮੈਨੂੰ ਇਕੱਲਿਆਂ ਬਿਠਾ ਕੇ ਮੇਰੇ ਨਾਲ ਕੁਛ ਗੱਲਾਂ ਕੀਤੀਆਂ ਵੀ ਕੋਈ ਪੜ੍ਹਾਈ ਦਾ ਸਟ੍ਰੈਸ ਹੈ, ਕਿਉਂਕਿ ਉਦੋਂ ਉਮਰ ਇੱਦਾਂ ਦੀ ਸੀਗੀ ਕਿ ਕੋਈ ਪੇਪਰ ਹੈ, ਐਗਜ਼ਾਮ ਹੈ, ਤਿਆਰੀ ਨਹੀਂ ਹੋਈ ਜਾਂ ਕੋਈ ਪੇਪਰ ਚੰਗਾ ਨਹੀਂ ਹੋਇਆ ਤੁਹਾਡਾ ਜਾਂ ਕੋਈ ਹੋਰ ਸਟ੍ਰੈਸ ਆ, ਵੀ ਮੈਨੂੰ ਦੱਸੋ ਕੋਈ ਗੱਲ ਨਹੀਂ, ਆਪਾਂ ਮੰਮੀ ਨੂੰ ਵੀ ਨਹੀਂ ਦੱਸਦੇ। ਤਾਂ ਮੈਂ ਕਿਹਾ ਵੀ ਨਹੀਂ, ਐਸੀ ਤਾਂ ਕੋਈ ਗੱਲ ਨਹੀਂ ਹੈਗੀ। ਅਤੇ ਫਿਰ ਉਹ ਮੈਨੂੰ ਕਹਿੰਦੇ ਵੀ ਤੂੰ ਪਾਠ ਕਰਿਆ ਕਰ ਅਤੇ ਆਪਾਂ ਪਾਠ ਸਵੇਰੇ ਸ਼ਾਮ ਤੂੰ ਕਰਦੀ ਹੈ? ਮੈਂ ਕਿਹਾ ਨਹੀਂ। ਕਹਿੰਦੇ ਗੁਰਬਾਣੀ 'ਚ ਬਹੁਤ ਅਸਰ ਹੈ, ਪਾਠ ਕਰਿਆ ਕਰ। ਚਲੋ ਮੈਂ ਪਾਠ ਵੀ ਸ਼ੁਰੂ ਕੀਤਾ। ਫਿਰ ਉਹ ਹੌਲੀ ਹੌਲੀ ਜਦੋਂ ਮੈਂ ਠੀਕ ਹੋਣਾ ਸ਼ੁਰੂ ਕੀ ਹੋ ਗਈ, ਮੈਨੂੰ ਨਹੀਂ ਪਤਾ ਲੱਗਿਆ ਕਿ ਮੈਂ ਕਦੋਂ ਠੀਕ ਹੋ ਗਈ, ਪਰ ਜਦੋਂ ਮੈਂ ਠੀਕ ਹੋ ਗਈ ਨਾ ਤਾਂ ਫਿਰ ਮੈਂ ਥੋੜ੍ਹਾ ਜਿਹਾ ਫਿਰ ਆਪਦੇ ਅੰਦਰ ਦਿਮਾਗ ਦੇ ਵਿੱਚ ਮੈਂ ਸੋਚਾਂ ਵੀ ਮੈਨੂੰ ਇਹ ਕੀ ਹੋਇਆ ਸੀ। ਪਰ ਫਿਰ ਮੈਂ ਇੱਕ ਹੱਲ ਲੱਭਿਆ, ਮਤਲਬ ਇੱਕ ਮੈਨੂੰ ਕਾਰਨ ਲੱਭਿਆ ਉਹਦਾ। ਮੇਰੀ ਭਾਣਜੀ ਨਾ ਮੇਰੇ ਕੋਲ ਰਹਿੰਦੀ ਹੁੰਦੀ ਸੀ, ਮੇਰੇ ਸਿਸਟਰ ਦੀ ਉਦੋਂ ਟਰਾਂਸਫਰ ਨਹੀਂ ਸੀ ਹੋਈ ਅਤੇ ਉਹ ਸਾਡੇ ਕੋਲ ਹੀ ਇੱਥੇ ਰਹਿੰਦੇ ਹੁੰਦੇ ਸੀਗੇ। ਅਤੇ ਉਹ ਭਾਣਜੀ ਨਾਲ ਮੇਰਾ ਬਹੁਤ ਪਿਆਰ ਸੀਗਾ, ਨਿੱਕੀ ਜਿਹੀ ਨੂੰ ਮੈਂ ਹੀ ਪਾਲਿਆ ਉਹਨੂੰ, ਹੈ ਨਾ, ਖਿਡਾਉਂਦੀ। ਅਤੇ ਜਦੋਂ ਉਹਨਾਂ ਦੀ ਟਰਾਂਸਫਰ ਹੋ ਗਈ, ਉਹ ਆਪਣੇ ਘਰ ਚਲੇ ਗਏ, ਤਾਂ ਉਸ ਤੋਂ ਬਾਅਦ ਅੰਦਰੋਂ ਮੈਨੂੰ ਸੱਚੀ ਬਹੁਤ ਉਦਾਸੀ ਹੋਈ ਸੀ ਅਤੇ ਉਸ ਉਦਾਸੀ ਨੇ ਇੱਦਾਂ ਦਾ ਡਿਪਰੈਸ਼ਨ ਦਾ ਰੂਪ ਲੈ ਲਿਆ। ਚਲੋ ਤਾਂ ਮੈਂ ਥੋੜ੍ਹੀ ਮੈਡੀਸਨ ਵੀ ਲਈ, ਪਤਾ ਨਹੀਂ ਉਹ ਕਾਹਦੀ ਸੀਗੀ, ਉਹਨਾਂ ਨੇ ਦਿੱਤੀ ਮੈਨੂੰ, ਅਤੇ ਉਹਨਾਂ ਨੇ ਬਾਕੀ ਪਾਠ ਕਿਹਾ ਅਤੇ ਚਲੋ ਮੈਂ ਇੱਕ ਦੋ ਮਹੀਨਿਆਂ ਦੇ ਵਿੱਚ ਠੀਕ ਹੋ ਗਈ, ਨੋਰਮਲ ਹੋ ਗਈ। ਸੋ ਆਪਣੇ ਪਰਿਵਾਰ ਦੇ ਵਿੱਚ ਇੱਦਾਂ ਕਿਸੇ ਨੂੰ ਕੁਛ ਹੁੰਦਾ, ਕੁਛ ਅਲੱਗ ਹੁੰਦਾ, ਤਾਂ ਉਹਨੂੰ ਇਗਨੋਰ ਨਹੀਂ ਕਰਨਾ ਚਾਹੀਦਾ, ਉਹਦੇ ਹੱਲ ਹੈਗੇ ਆ। ਪਰ ਅੱਜ ਜਿਹੜੀ ਮੈਂ ਗੱਲ ਕਰ ਰਹੀ ਸੀਗੀ, ਮੈਂ ਡਾਕਟਰ ਸਾਹਿਬ ਨਾਲ ਇੱਦਾਂ ਕੁਛ ਇੱਕ ਗੱਲਾਂ ਕੀਤੀਆਂ ਤਾਂ ਉਹਨਾਂ ਨੂੰ ਮੈਨੂੰ ਨਾ ਮੋਟੇ-ਮੋਟੇ ਚਾਰ ਦੋ ਤਿੰਨ ਕੁ ਗੱਲਾਂ ਦੱਸੀਆਂ ਵੀ ਇਹ ਆਪਾਂ ਕਰ ਸਕਦੇ ਹਾਂ ਅਤੇ ਆਪਦੇ ਓਵਰਥਿੰਕ ਨੂੰ, ਆਪਦੇ ਦਿਮਾਗੀ ਸਟ੍ਰੈਸ ਨੂੰ ਘਟਾ ਸਕਦੇ ਹਾਂ। ਬਹੁਤ ਹੀ ਸਿੰਪਲ ਗੱਲਾਂ ਆਪਾਂ ਸਾਰੇ ਕਰ ਸਕਦੇ ਹਾਂ। ਇਹਨੂੰ ਆਪਦੀ ਲਾਈਫ ਦਾ ਹਿੱਸਾ ਹੀ ਬਣਾ ਲਈਏ, ਕਰਦੇ ਹੀ ਰਹੀਏ, ਕੋਈ ਹਰਜ ਨਹੀਂ, ਕੋਈ ਨੁਕਸਾਨ ਨਹੀਂ। ਉਹ ਇੱਕ ਤਾਂ ਉਹਨਾਂ ਨੇ ਕਿਹਾ ਕਿ ਜੇ ਆਪਣੇ ਘਰੇ ਪਾਰਕ ਹੈ, ਮਤਲਬ ਘਾਹ ਲੱਗਿਆ, ਗਾਰਡਨ ਹੈਗਾ, ਜਾਂ ਆਪਾਂ ਬਾਹਰ ਸੈਰ ਕਰਨ ਜਾਂਦੇ ਹਾਂ ਖੁੱਲ੍ਹੇ ਪਾਰਕਾਂ 'ਚ, ਉੱਥੇ ਕਹਿੰਦੇ ਨੰਗੇ ਪੈਰ ਤੁਸੀਂ ਵਾਕ ਕਰਨੀ ਆ। ਧਿਆਨ ਨਾਲ ਸੁਣਨ ਵਾਲੀ ਗੱਲ ਹੈ।
ਜੇ ਤੁਸੀਂ ਸਟ੍ਰੈਸ ਮਹਿਸੂਸ ਕਰਦੇ ਹੋ, ਦਿਮਾਗੀ ਤਣਾਅ ਮਹਿਸੂਸ ਕਰਦੇ ਹੋ, ਓਵਰਥਿੰਕ ਕਰ ਰਹੇ ਹੋ, ਤਾਂ ਉਹਦੇ ਲਈ ਮੋਟੇ-ਮੋਟੇ ਜਿਹੜੇ ਤਿੰਨ ਚਾਰ ਗੱਲਾਂ ਹੈਗੀਆਂ, ਉਹ ਇਹ ਹੈ ਕਿ ਤੁਸੀਂ ਘਾਹ ਦੇ ਉੱਤੇ ਨੰਗੇ ਪੈਰੀਂ ਤੁਰੋ। ਜੇ ਘਾਹ ਨਹੀਂ ਹੈਗਾ, ਰੇਤਾ, ਜਿੱਥੇ ਕੱਚੀ ਥਾਂ ਹੁੰਦੀ ਹੈ ਨਾ, ਰੇਤਾ ਮਿੱਟੀ ਹੁੰਦੀ ਹੈ ਪੋਲੀ, ਹੈ ਨਾ, ਉਹਦੇ 'ਤੇ ਤੁਸੀਂ ਤੁਰੋ। ਜੇ ਤੁਸੀਂ ਉਹ ਜਿਵੇਂ ਆਪਾਂ ਕਹਿੰਦੇ ਨਾ ਵੀ ਆਠਾ ਜਿਹਾ ਬਣਾਉਣਾ ਹੈ ਨਾ, ਆਠੇ ਦੀ ਏਟ ਦੀ ਸ਼ੇਪ ਦੇ ਵਿੱਚ ਜੇ ਤੁਸੀਂ ਤੁਰੋਗੇ ਨਾ, ਤੁਹਾਡਾ ਜਿੰਨਾ ਵੀ ਦਿਮਾਗੀ ਸਟ੍ਰੈਸ ਹੈ, ਕੋਈ ਤਣਾਅ ਹੈ, ਉਹ ਖਤਮ ਹੋ ਜਾਊਗਾ। ਇਹ ਉਹਨਾਂ ਨੇ ਅਜ਼ਮਾਈ ਹੋਈ ਗੱਲ ਦੱਸੀ ਹੈ ਨਾ, ਅਤੇ ਮੈਂ ਉਦੋਂ ਬਾਅਦ ਕਰਕੇ ਵੀ ਦੇਖਿਆ, ਕਿਉਂਕਿ ਆਪਾਂ ਉਸ ਚੀਜ਼ 'ਤੇ ਫਿਰ ਆਪਦਾ ਧਿਆਨ ਕੇਂਦਰਿਤ ਕਰ ਲੈਂਦੇ ਹਾਂ। ਇੱਕ ਉਹਨਾਂ ਨੇ ਕਿਹਾ ਸੀ ਕਿ ਜੇ ਤੁਸੀਂ ਬੈਕ ਤੁਰੋ, ਮਤਲਬ ਇੱਕ ਤਾਂ ਆਪਾਂ ਸਿੱਧਾ ਤੁਰਦੇ ਹਾਂ, ਵਾਕ ਕਰਦੇ ਹਾਂ, ਇੱਕ ਪਿੱਛੇ ਪਿੱਛੇ ਤੁਰਨਾ, ਪਿੱਛੇ ਆਉਣਾ ਤੁਸੀਂ। ਇਹਦੇ ਨਾਲ ਦੋ ਗੱਲਾਂ ਹੁੰਦੀਆਂ, ਜੇ ਤਾਂ ਕਿਸੇ ਦੀ ਬੈਕ ਸਮੱਸਿਆ ਪੇ ਮਤਲਬ ਪਿੱਠ ਦੁਖਦੀ ਹੈ, ਹੈ ਨਾ, ਅਤੇ ਲੋਅਰ ਬੈਕ ਦੀ ਜੇ ਕਿਸੇ ਨੂੰ ਹੈਗੀ ਤਾਂ ਉਹ ਠੀਕ ਹੁੰਦੀ ਆ, ਔਰ ਪਲੱਸ ਜਿਹੜਾ ਹੈਗਾ ਵੀ ਤੁਹਾਡਾ ਸਟ੍ਰੈਸ, ਟੈਨਸ਼ਨ, ਤਣਾਅ ਜੋ ਵੀ ਨਾ ਹੈਗਾ, ਉਹ ਵੀ ਘੱਟ ਹੁੰਦਾ ਕਾਫੀ ਹੱਦ ਤੱਕ। ਅਤੇ ਇੱਕ ਤਾਂ ਉਹਨਾਂ ਨੇ ਇਹ ਮੈਨੂੰ ਗੱਲ ਦੱਸੀ, ਅਤੇ ਇੱਕ ਉਹ ਕਹਿੰਦੇ ਵੀ ਅਸੀਂ ਨਾ ਆਪਦੇ ਆਲੇ ਦੁਆਲੇ ਨੂੰ ਓਬਜ਼ਰਵ ਨਹੀਂ ਕਰਦੇ, ਚੀਜ਼ਾਂ ਨੂੰ ਮਹਿਸੂਸ ਨਹੀਂ ਕਰਦੇ, ਧਿਆਨ ਨਹੀਂ ਦਿੰਦੇ, ਸਾਡਾ ਧਿਆਨ ਆਲਤੂ ਫਾਲਤੂ ਚੀਜ਼ਾਂ ਵੱਲ ਜ਼ਿਆਦਾ ਹੈ। ਉਹ ਕਹਿੰਦੇ ਦਿਮਾਗੀ ਕਸਰਤ ਹੈ ਕਿ ਜੇ ਤੁਸੀਂ ਆਪਦੇ ਕਮਰੇ ਦੇ ਵਿੱਚ ਮੰਨ ਲਓ ਚਾਰ ਪੰਜ ਚੀਜ਼ਾਂ ਨੂੰ ਨਿਹਾਰੋ ਪਹਿਲਾਂ ਤਾਂ, ਜਿਵੇਂ ਹੁਣ ਮੇਰੇ ਇੱਧਰਲੀ ਸਾਈਡ ਮਿਰਰ ਲੱਗਾ ਹੋਇਆ ਲੰਬਾ, ਹੈ ਨਾ, ਕੰਧ 'ਤੇ, ਵੀ ਉਹਦੀ ਕਿੰਨੀ ਲੰਬਾਈ ਹੈ, ਉਹਦਾ ਫਰੇਮ ਕਿਹੋ ਜਿਹਾ, ਉਹਦਾ ਗੋਲਡਨ ਫਰੇਮ ਹੈ ਕਿ ਉਹਦਾ ਵੁਡਨ ਫਰੇਮ ਹੈਗਾ, ਹੈ ਨਾ, ਤਾਂ ਇਹਦੀ ਕਲੈਰਿਟੀ ਕਿੰਨੀ ਕੁ ਹੈ, ਕਿੰਨੀ ਲੰਬਾਈ ਚੌੜਾਈ ਹੈ, ਇਹ ਇਹਦੇ 'ਤੇ ਆਪਣਾ ਧਿਆਨ ਫੋਕਸ ਕਰੋ। ਜਾਂ ਫਿਰ ਵੀ ਆਪਣੇ ਸਾਹਮਣੇ ਕਲੋਕ ਲੱਗਾ ਹੋਇਆ ਕੰਧ 'ਤੇ, ਉਹ ਕਿਹੜੇ ਕਲਰ ਦਾ, ਉਹਦਾ ਡਾਇਲ ਕਿਸ ਤਰ੍ਹਾਂ ਦਾ, ਉਹਦੇ 'ਚੋਂ ਆਵਾਜ਼ ਆਉਂਦੀ ਹੈ, ਜਾਂ ਕੋਈ ਵੀ ਫੋਟੋ ਤੁਹਾਡੀ ਕੰਧ 'ਤੇ ਲੱਗੀ ਹੋਈ ਹੈ, ਉਸ ਨੂੰ ਦੇਖੋ ਵੀ ਉਹ ਫੋ ਉਹ ਮੇਰੇ ਵੱਲ ਦੇਖ ਰਹੇ ਹੈ, ਹੈ ਨਾ। ਮਤਲਬ ਕੋਈ ਵੀ ਚੀਜ਼ਾਂ ਨੂੰ ਤੁਸੀਂ ਚੰਗੀ ਤਰ੍ਹਾਂ ਓਬਜ਼ਰਵ ਕਰੋ ਆਪਣੇ ਆਲੇ ਦੁਆਲੇ। ਪਹਿਲਾ ਪੁਆਇੰਟ ਇਹ। ਦੂਜਾ, ਕਿਸੇ ਵੀ ਚੀਜ਼ ਨੂੰ ਟੱਚ ਕਰਕੇ ਉਹਦਾ ਟੈਕਸਚਰ ਮਹਿਸੂਸ ਕਰੋ। ਹੁਣ ਜਿਵੇਂ ਆਹ ਕਰਟਨ ਲੱਗੇ ਹੋਏ ਨੇ, ਹੈ ਨਾ, ਮੈਨੂੰ ਪਤਾ ਵੀ ਇਹਦਾ ਸਾਟਨ ਟਾਈਪ ਕੁਛ ਹੈਗਾ, ਇਹ ਸਿਲਕੀ ਜਿਹਾ ਕੱਪੜਾ ਹੈਗਾ ਅਤੇ ਇਹਦੇ ਆਹ ਫਲਾਰ ਬੜੇ ਸੋਹਣੇ ਲੱਗਦੇ ਨੇ, ਹੈ ਨਾ। ਮਤਲਬ ਇੱਦਾਂ ਇਹਨੂੰ ਫੀਲ ਕਰੋ ਵੀ ਇਹ ਕਿੰਨਾ ਕੂਲਾ ਕੂਲਾ ਕੱਪੜਾ। ਜਾਂ ਹੁਣ ਬੈੱਡ 'ਤੇ ਚਾਦਰ ਵਿਛੀ ਹੋਈ ਹੈ, ਬੈੱਡ ਸ਼ੀਟ, ਉਹਨੂੰ ਮਹਿਸੂਸ ਕਰੋ, ਟੱਚ ਕਰੋ ਕਿ ਇਹ ਕਿੱਦਾਂ ਦਾ ਸਟੱਫ ਹੈ, ਇਹ ਕਾਟਨ ਦੀ ਹੈ, ਖੱਦਰ ਕੇਸਮੈਂਟ ਦੀ ਹੈ ਕਿ ਫਾਈਬਰ ਦੀ ਹੈ ਜਾਂ ਲਿਲਨ ਦੀ ਹੈ, ਇਹਦਾ ਕੀ ਹੈਗਾ ਟੈਕਸਚਰ ਕੀ ਹੈ ਕੱਪੜੇ ਦਾ।
ਉਸ ਤੋਂ ਬਾਅਦ ਕੋਈ ਹੋਰ ਚੀਜ਼, ਬਲਬ ਲੱਗਿਆ, ਟਿਊਬ ਲਾਈਟ ਲੱਗੀ ਹੈ, ਕਿਸ ਤਰ੍ਹਾਂ ਦਾ ਹੈ ਇਹ, ਬਰੀਕ ਵਾਲੀ ਟਿਊਬ ਹੈ ਜਾਂ ਮੋਟੀ ਵਾਲੀ ਟਿਊਬ ਹੈਗੀ ਹੈ, ਪੱਖਾ ਕਿਸ ਤਰ੍ਹਾਂ ਘੁੰਮ ਰਿਹਾ। ਮਤਲਬ ਕਹਿਣ ਦਾ ਕਿ ਤੁਹਾਡੇ ਆਲੇ ਦੁਆਲੇ ਜਿੰਨੀਆਂ ਵੀ ਚੀਜ਼ਾਂ ਕਮਰੇ 'ਚ ਪਈਆਂ, ਉਹਨੂੰ ਤੁਸੀਂ ਨਿਹਾਰੋ, ਓਬਜ਼ਰਵ ਕਰੋ। ਪਹਿਲਾਂ ਤਾਂ ਦੇਖੋ ਉਹਦਾ ਸਾਈਜ਼, ਉਹਨੂੰ ਬਾਹਰੋਂ ਕਿਸ ਤਰ੍ਹਾਂ ਦੀ ਸ਼ੇਪ ਹੈ, ਕੀ ਹੈ, ਕਿਹੜਾ ਰੰਗ ਹੈ। ਉਸ ਤੋਂ ਬਾਅਦ ਉਹਨੂੰ ਤੁਸੀਂ ਟੱਚ ਕਰਕੇ ਦੇਖਣਾ ਕੋਈ ਹੋਰ ਚੀਜ਼ਾਂ ਨੂੰ, ਹੈ ਨਾ। ਫਿਰ ਉਸ ਤੋਂ ਬਾਅਦ ਅਗਲਾ ਕਿ ਤੁਸੀਂ ਆਵਾਜ਼ਾਂ ਨੂੰ ਮਹਿਸੂਸ ਕਰੋ। ਹੁਣ ਕਈ ਵਾਰ ਆਪਣੇ ਮਤਲਬ ਪੱਖਾ ਚੱਲਦਾ, ਉਹ ਕਿਸ ਤਰ੍ਹਾਂ ਦੀ ਆਵਾਜ਼ ਕਰਦਾ ਹੈ, ਘੜੀ ਦੇ ਵਿੱਚੋਂ ਟਿਕ ਟਿਕ ਦੀ ਆਵਾਜ਼ ਆਉਂਦੀ ਹੈ, ਲਗਾਤਾਰ ਉਹ ਚੱਲਦੀ ਹੈ। ਮੰਨ ਲਓ ਪਾਣੀ ਕਿਤੇ ਟੂਟੀ ਚੱਲ ਰਹੀ ਹੈ, ਉਹਦੀ ਆਵਾਜ਼ ਨੂੰ ਮਹਿਸੂਸ ਕਰੋ, ਪਾਣੀ ਦਾ ਤੁਪਕਾ ਡਿੱਗ ਰਿਹਾ, ਜਾਂ ਤੁਸੀਂ ਜਿਵੇਂ ਕਈ ਵਾਰ ਫਰਿੱਜ ਦੇ ਆਪਣੇ ਆਵਾਜ਼ ਆਉਂਦੀ ਹੈ ਨਾ ਇੱਕਦਮ, ਉਹ 'ਚੋਂ ਆਵਾਜ਼ਾਂ ਜਿਹੀਆਂ ਆਉਂਦੀਆਂ, ਉਹਨਾਂ ਨੂੰ ਨਾ ਮਹਿਸੂਸ ਕਰੋ, ਉੱਧਰ ਧਿਆਨ ਦੇ ਕੇ। ਫਿਰ ਉਸ ਤੋਂ ਬਾਅਦ ਅਗਲੀ ਗੱਲ ਹੈ ਕਿ ਤੁਸੀਂ ਸਮੈਲ ਕਰੋ ਚੀਜ਼ਾਂ ਨੂੰ, ਕਿ ਤੁਸੀਂ ਖਾਣਾ ਬਣਾ ਰਹੇ ਹੋ, ਸਬਜ਼ੀ ਗਰਮ ਕਰ ਰਹੇ ਹੋ, ਉਹਦੇ 'ਚੋਂ ਭਾਫ ਆ ਰਹੀ ਹੈ, ਕਿੱਦਾਂ ਦੀ ਉਹਦੀ ਸਮੈਲ ਹੈ, ਜਾਂ ਤੁਸੀਂ ਪਰਫਿਊਮ ਲਾਇਆ, ਕਿੱਦਾਂ ਦਾ ਉਹਦੇ 'ਚੋਂ ਆ ਰਹੀ ਹੈ ਖੁਸ਼ਬੂ। ਇਹ ਕੁਛ ਇੱਕ ਗੱਲਾਂ ਨੇ ਜਿਹੜੀਆਂ ਉਹਨਾਂ ਨੇ ਮੋਟੀਆਂ-ਮੋਟੀਆਂ ਮੈਨੂੰ ਦੱਸੀਆਂ ਸੀ ਕਿ ਇਹ ਗੱਲਾਂ ਤੁਹਾਨੂੰ ਤੁਹਾਡੇ ਆਪਣੇ ਨਾਲ ਜੋੜਦੀਆਂ, ਕਿਉਂਕਿ ਸਾਡਾ ਧਿਆਨ ਜਦੋਂ ਖਿੰਡਿਆ ਹੁੰਦਾ, ਸਾਡੇ ਦਿਮਾਗ 'ਚ ਬਹੁਤ ਕੁਛ, ਜਿਵੇਂ ਆਪਾਂ ਕਹਿੰਦੇ ਨੇ ਵੀ ਕੁਰਬਲ ਕੁਰਬਲ ਹੋ ਰਹੀ ਹੈ, ਜਦੋਂ ਉਹ ਚੱਲ ਰਿਹਾ ਹੁੰਦਾ ਤਾਂ ਅਸੀਂ ਕਿਸੇ ਪਾਸੇ ਆਪਦਾ ਧਿਆਨ ਕੇਂਦਰਿਤ ਨਹੀਂ ਕਰ ਸਕਦੇ ਅਤੇ ਆਪੇ ਫਿਰ ਸਾਨੂੰ ਮਾਨਸਿਕ ਤਣਾਅ ਹੁੰਦਾ। ਸੋ ਉਹ ਕਹਿੰਦੇ ਵੀ ਸੈਰ ਕਰੋ, ਨੰਗੇ ਪੈਰ ਤੁਰੋ ਘਾਹ 'ਤੇ, ਮਿੱਟੀ ਰੇਤਾ 'ਤੇ ਤੁਰੋ, ਪੋਲੀ ਪੋਲੀ ਰੇਤਾ ਜਿਹੜੀ ਹੁੰਦੀ ਉਹਦੇ ਤੁਰੋ, ਪੁੱਠੇ ਤੁਰਨਾ ਸ਼ੁਰੂ ਕਰੋ, ਆਠੇ ਦੀ ਸ਼ੇਪ ਦੇ ਵਿੱਚ ਤੁਸੀਂ ਵਾਕ ਕਰੋ। ਉਸ ਤੋਂ ਬਾਅਦ ਅਸੀਂ ਆਬਜੈਕਟ ਦੇਖੋ ਆਪਦੇ ਕਮਰੇ ਦੇ ਵਿੱਚ, ਚੀਜ਼ਾਂ ਨੂੰ ਨਿਹਾਰੋ, ਉਹਨਾਂ ਨੂੰ ਫੜ ਕੇ ਮਹਿਸੂਸ ਕਰੋ, ਉਹਨਾਂ ਦੀਆਂ ਆਵਾਜ਼ਾਂ ਸੁਣੋ, ਉਹਨਾਂ ਨੂੰ ਸਮੈਲ ਕਰੋ। ਮਤਲਬ ਇਹ ਸਾਰਾ ਕੁਛ ਕਰਦਿਆਂ ਕਰਦਿਆਂ ਅਸੀਂ ਇੱਕ ਇਹ ਟ੍ਰਿਕ ਹੈ ਕਿ ਅਸੀਂ ਆਪਦੇ ਆਪਣੇ ਵੱਲ, ਮਤਲਬ ਅਸੀਂ ਆਪਦਾ ਜਿਹੜਾ ਧਿਆਨ ਆ ਉਹ ਇਕੱਤਰ ਕਰ ਲੈਂਦੇ ਹਾਂ। ਇਹ ਇੱਕ ਤਰ੍ਹਾਂ ਦੀ ਨਾ ਮੈਡੀਟੇਸ਼ਨ ਹੀ ਆ। ਕਈ ਕਹਿ ਦਿੰਦੇ ਆ ਵੀ ਸਾਨੂੰ ਮੈਡੀਟੇਸ਼ਨ ਨਹੀਂ ਕਰਨਾ, ਸਾਡੇ ਤੋਂ ਨਹੀਂ ਹੁੰਦਾ, ਕਿਸ ਤਰ੍ਹਾਂ ਹੁੰਦਾ? ਉਹ ਵੀ ਇਹੀ ਹੁੰਦਾ ਕਿ ਤੁਸੀਂ ਸਾਰਾ ਆਪਣਾ ਫੋਕਸ, ਆਪਣਾ ਧਿਆਨ ਇੱਕ ਜਗ੍ਹਾ ਕਰਨਾ ਹੁੰਦਾ। ਕਈ ਤਰ੍ਹਾਂ ਦੇ ਤਰੀਕੇ ਨਾਲ ਮੈਡੀਟੇਸ਼ਨ ਹੁੰਦੀ ਹੈ। ਵਾਕ ਆਪਣੇ ਆਪ 'ਚ ਹੀ ਇੱਕ ਮੈਡੀਟੇਸ਼ਨ ਹੈ। ਤੁਸੀਂ ਕਿਸੇ ਤਣਾਅ 'ਚ ਬੈਠੇ ਹੋ, ਖੁੱਲ੍ਹੀ ਹਵਾ 'ਚ ਨਿਕਲ ਜਾਓ, ਉੱਥੇ ਤੁਸੀਂ ਆਸੇ-ਪਾਸੇ ਦੇਖੋਗੇ, ਬੱਚਿਆਂ ਨੂੰ ਹੱਸਦਿਆਂ, ਲੜਦਿਆਂ, ਖੇਡਦਿਆਂ ਵੇਖੋਗੇ, ਆਵਾਜ਼ਾਂ ਸੁਣੋਗੇ, ਨਵੀਆਂ-ਨਵੀਆਂ ਕਾਰਾਂ, ਗੱਡੀਆਂ ਹੈ ਨਾ ਉਹ ਦੇਖਾਂਗੇ। ਜਾਂ ਅਸੀਂ ਲੇਡੀਜ਼ ਨੂੰ, ਜਿਵੇਂ ਮੈਂ ਗੁਰਦੁਆਰਾ ਸਾਹਿਬ ਚਲੀ ਜਾਂਦੀ ਹਾਂ ਕਈ ਵਾਰ, ਮੈਨੂੰ ਲੱਗਦਾ ਕਿ ਮੈਂ ਹੁਣ ਘਰ ਦੇ ਵਿੱਚ ਬੈਠੀ ਬੈਠੀ ਬੋਰ ਹੋ ਗਈ, ਮੈਂ ਗੁਰਦੁਆਰਾ ਸਾਹਿਬ ਚਲੀ ਜਾਂਦੀ ਹਾਂ। ਚਲੋ ਉੱਥੇ ਆਪਾਂ ਨਤਮਸਤਕ ਹੁੰਦੇ ਹਾਂ, ਬਾਹਰ ਬੈਠਦੇ ਹਾਂ ਫਿਰ ਸਰੋਵਰ ਕੰਢੇ, ਤਾਂ ਉੱਥੇ ਲੇਡੀਜ਼ ਆਉਂਦੀਆਂ, ਨਵੇਂ ਨਵੇਂ ਸੂਟ ਪਾਏ ਹੁੰਦੇ ਆ, ਨਵੇਂ ਨਵੇਂ ਫੈਸ਼ਨ ਦੇ, ਹੈ ਨਾ, ਆਪਾਂ ਉਹ ਦੇਖਣ ਲੱਗ ਜਾਂਦੇ ਹਾਂ। ਤਾਂ ਇਹਦੇ ਨਾਲ ਆਪਾਂ ਹਲਕਾ ਫੁੱਲ ਹੋ ਕੇ ਘਰ ਪਰਤਦੇ ਹਾਂ, ਹੈ ਨਾ, ਦਿਮਾਗੀ ਤੌਰ 'ਤੇ।
ਸੋ ਅੱਜ ਦਾ ਵਿਸ਼ਾ ਇਹੀ ਸੀਗਾ ਕਿ ਕਦੇ ਵੀ ਆਪਦੇ ਆਪ ਨੂੰ ਜ਼ਿਆਦਾ ਓਵਰਥਿੰਕ ਵੱਲ ਨਾ ਲੈ ਕੇ ਜਾਓ। ਜੇ ਤੁਹਾਨੂੰ ਲੱਗੇ ਤਾਂ ਆਪੇ ਸਵਿਚ ਆਫ ਕਰ ਲਓ ਉੱਧਰੋਂ, ਦੂਜੇ ਪਾਸੇ ਉਹਨੂੰ ਆਪਦੇ ਧਿਆਨ ਨੂੰ ਕੇਂਦਰਿਤ ਕਰ ਲਓ, ਤੇ ਇਹਦੇ ਨਾਲ ਅਸੀਂ ਕਾਫੀ ਹੱਦ ਤੱਕ ਦਿਮਾਗੀ ਸਟ੍ਰੈਸ ਤੋਂ ਬਚ ਸਕਦੇ ਹਾਂ। ਤੇ ਨਹੀਂ ਤਾਂ ਫਿਰ ਆਪਦੇ ਕਿਸੇ ਮਿੱਤਰ ਪਿਆਰੇ ਨਾਲ, ਕਿਸੇ ਬਹੁਤ ਅਜ਼ੀਜ਼ ਨਾਲ ਗੱਲਾਂ ਕਰੋ ਜਿਹਦੇ ਨਾਲ ਤੁਸੀਂ ਸਾਰੀਆਂ ਦਿਲ ਦੀਆਂ ਗੱਲਾਂ ਕਰ ਰਹੇ ਹੋ। ਕੋਈ ਤੁਹਾਡੀ ਸਹੇਲੀ, ਕੋਈ ਤੁਹਾਡਾ ਦੋਸਤ, ਕੋਈ ਤੁਹਾਡਾ ਭੈਣ ਭਾਈ, ਕੋਈ ਰਿਸ਼ਤੇਦਾਰ, ਕੋਈ ਵੀ, ਉਹਨੂੰ ਕਾਲ ਕਰੋ, ਉਹਦੇ ਨਾਲ ਗੱਲਾਂ ਕਰੋ, ਆਪਦੇ ਦਿਲ ਦੀਆਂ ਗੱਲਾਂ ਸਾਂਝੀਆਂ ਕਰੋ, ਤੇ ਇਹਦੇ ਨਾਲ ਤੁਸੀਂ ਆਪਦੇ ਇਸ ਸਟ੍ਰੈਸ ਤੋਂ ਬਚ ਸਕਦੇ ਹੋ। ਤੇ ਸਭ ਤੋਂ ਵੱਡੀ ਗੱਲ ਅੰਤ ਦੇ ਵਿੱਚ ਮੈਂ ਇਹੀ ਕਹੂੰਗੀ ਕਿ ਇਹ ਜ਼ਿੰਦਗੀ ਆਪਾਂ ਨੂੰ ਸਾਰਿਆਂ ਨੂੰ ਇੱਕੋ ਵਾਰੀ ਮਿਲੀ ਹੈ, ਬਹੁਤ ਖੂਬਸੂਰਤ ਹੈ, ਤੇ ਇਹਨੂੰ ਅਸੀਂ ਆਪਣੀਆਂ ਕੋਸ਼ਿਸ਼ਾਂ ਨਾਲ ਹੋਰ ਵੀ ਖੂਬਸੂਰਤ ਬਣਾ ਸਕਦੇ ਹਾਂ। ਦੇਖੋ, ਜ਼ਿੰਦਗੀ ਸਟ੍ਰੈਸ, ਉਤਰਾਅ ਚੜ੍ਹਾਅ, ਵਾਧੇ ਘਾਟੇ ਚੱਲਦੇ ਹੀ ਹੈ, ਤੇ ਅਸੀਂ ਉਹਦੇ ਹੱਲ ਲੱਭਣੇ ਹੁੰਦੇ ਆ, ਆਪਣੇ ਆਪ ਨੂੰ ਉਹਦੇ ਵਿੱਚ ਹੋਰ ਝੋਂਕਣਾ ਨਹੀਂ ਹੁੰਦਾ। ਸੋ ਇਹ ਨਿੱਕੀਆਂ ਨਿੱਕੀਆਂ ਕੋਸ਼ਿਸ਼ਾਂ, ਨਿੱਕੇ ਨਿੱਕੇ ਉਪਾਅ, ਐਫਰਟ ਸਾਨੂੰ ਕਰਦੇ ਰਹਿਣਾ ਚਾਹੀਦਾ। ਇਹ ਵੀ ਸਾਡੀ ਸਿਹਤ ਲਈ, ਮਾਨਸਿਕ ਸਿਹਤ ਲਈ ਉਨਾ ਹੀ ਜ਼ਰੂਰੀ ਹੈ ਜਿੰਨਾ ਅਸੀਂ ਆਪਣੇ ਸੋਹਣੇ ਹੋਣ ਲਈ ਕੋਸ਼ਿਸ਼ਾਂ ਕਰਦੇ ਹਾਂ ਨਾ। ਸੋ ਇਹ ਅੱਜ ਦਾ ਵਿਸ਼ਾ ਜੇ ਤੁਹਾਨੂੰ ਚੰਗਾ ਲੱਗਿਆ, ਕਿਸੇ ਨਾਲ ਸ਼ੇਅਰ ਜ਼ਰੂਰ ਕਰਿਓ ਜਿਨ੍ਹਾਂ ਨੂੰ ਇਸ ਤਰ੍ਹਾਂ ਦੀਆਂ ਗੱਲਾਂ ਦੀ ਜ਼ਿਆਦਾ ਲੋੜ ਹੈਗੀ ਹੈ, ਤੇ ਆਪਣੇ ਵਿਚਾਰ, ਆਪਣੇ ਪਰਸਨਲ ਐਕਸਪੀਰੀਅੰਸ ਵੀ ਤੁਸੀਂ ਜ਼ਰੂਰ ਮੇਰੇ ਨਾਲ ਸਾਂਝੇ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਤੇ ਬਸ ਇਹੀ ਹੈ ਅੱਜ ਦਾ, ਇਹੀ ਸੀਗੀ ਗੱਲਬਾਤ। ਫਿਰ ਆਪਾਂ ਜਲਦੀ ਕਿਸੇ ਹੋਰ ਗੱਲਬਾਤ ਨਾਲ ਸਾਂਝ ਪਾਵਾਂਗੇ। ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।